ਅਸੀਂ ਇਹ 10,000 ਰੁਪਏ ਕਿੱਲੇ 'ਚ ਰੇਟ 'ਚ ਅਸੀਂ ਪਾਉਂਦੇ ਹਾਂ ਪਾਈਪ। ਸਾਰੀ ਸਹੂਲਤਾਂ ਇੱਥੇ ਅਵੇਲੇਬਲ ਨੇ।
ਠੀਕ ਹੈ ਜੀ।
ਜਿਵੇਂ ਕਿ ਪਟਾਈ ਤੋਂ ਲੈ ਕੇ ਜੋੜ ਲਾਣਾ ਤੇ ਐਕਸੈਸਰੀ ਵਗੈਰਾ।
ਠੀਕ ਹੈ ਜੀ।
ਸਾਰੀ ਅਵੇਲੇਬਲ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੇਜ ਤੇ, ਮੈਂ ਤੁਹਾਡਾ ਆਪਣਾ Aman Alisher. ਅੱਜ ਆਪਾਂ ਆਦੀਸ਼ ਪਾਈਪ ਫੈਕਟਰੀ ਕਾਨਗੜ੍ਹ ਵਿਖੇ ਖੜੇ ਆ। ਤੁਹਾਨੂੰ ਪਤਾ ਹੀ ਹੈ ਕਿ ਕਣਕ ਦਾ ਸੀਜ਼ਨ ਹੁਣ ਖਤਮ ਹੋ ਗਿਆ, ਆਪਾਂ ਖੇਤਾਂ 'ਚ ਪਾਈਪਲਾਈਨ ਪਾਉਣੇ ਆ ਤੇ ਪਾਣੀ ਦੀ ਸਹੂਲਤ ਵਾਸਤੇ ਇਹ ਪਾਈਪਲਾਈਨ ਇੱਕ ਥਾਂ ਤੋਂ ਦੂਜੀ ਥਾਂ ਲਿਜਾਣ ਵਾਸਤੇ ਬਹੁਤ ਵਧੀਆ ਸਹੂਲਤ ਹੈ। ਤੇ ਆਜੋ ਆਪਾਂ ਬਹੁਤੀ ਗੱਲ ਨਾ ਕਰਦੇ, ਬਾਈ ਨਾਲ ਗੱਲਬਾਤ ਕਰਾਉਣੇ ਆ, ਕਿਵੇਂ ਕੀ ਖਰਚਾ ਆਉਂਦਾ ਤੇ ਕੀ ਗੱਲਬਾਤ ਹੈ। ਤੇ ਬਾਈ ਜੀ, ਸਵਾਗਤ ਹੈ ਤੁਹਾਡਾ ਪੇਜ ਤੇ। ਤੇ ਸਾਨੂੰ ਦੱਸੋ ਜੀ ਮਾੜਾ ਜਿਹਾ ਕੀ ਗੱਲਬਾਤ ਹੈ ਜੀ ਪਾਈਪਲਾਈਨ ਬਾਰੇ।
ਸਰ, ਆਦੀਸ਼ ਪਲਾਸਟਿਕ ਪਾਈਪ ਫੈਕਟਰੀ ਕਾਨਗੜ੍ਹ ਫਰੋਮ ਬਰੇਟਾ।
ਹਾਂਜੀ।
ਇਹ ਜਾਖਲ ਤੋਂ 7 ਕਿਲੋਮੀਟਰ, ਬਰੇਟੇ ਤੋਂ 8 ਕਿਲੋਮੀਟਰ।
ਠੀਕ ਹੈ ਜੀ।
ਕਾਨਗੜ੍ਹ ਬਰੇਟਾ ਰੋਡ ਤੇ ਸਿਚੁਏਟ ਹੈ।
ਠੀਕ ਹੈ ਜੀ।
ਤੇ ਅਸੀਂ ਸਪੈਸ਼ਲ ਪਾਈਪ, ਵਾਈਟ ਰੰਗ ਦੀ ਪਾਈਪ ਬਣਾਉਂਦੇ ਹਾਂ।
ਠੀਕ ਹੈ ਜੀ।
ਜਿਹਦੀ ਅੰਦਰੋਂ ਤੇ ਬਾਹਰੋਂ ਕੋਟਿੰਗ ਹੋਊ।
ਠੀਕ ਹੈ ਜੀ।
ਤੇ ਅਸੀਂ ਇਹ 10,000 ਰੁਪਏ ਕਿੱਲੇ 'ਚ ਰੇਟ 'ਚ ਅਸੀਂ ਪਾਉਂਦੇ ਹਾਂ ਪਾਈਪ। ਸਾਰੀ ਸਹੂਲਤਾਂ ਇੱਥੇ ਅਵੇਲੇਬਲ ਨੇ।
ਠੀਕ ਹੈ ਜੀ।
ਜਿਵੇਂ ਕਿ ਪਟਾਈ ਤੋਂ ਲੈ ਕੇ ਜੋੜ ਲਾਣਾ ਤੇ ਐਕਸੈਸਰੀ ਵਗੈਰਾ।
ਠੀਕ ਹੈ ਜੀ।
ਸਾਰੀ ਅਵੇਲੇਬਲ ਹੈ। ਤੁਸੀਂ
ਕਿਵੇਂ ਤੁਸੀਂ ਕਹਿੰਦੇ ਜੀ 10,000 ਰੁਪਈਆ ਕਿੱਲੇ ਦੀ ਪਟਾਈ ਦਾ ਖਰਚਾ ਆਉਂਦਾ ਹੈ?
ਜੀ।
ਉਹਦੇ ਵਿੱਚ ਕੀ ਕੁਛ ਆਊ? ਵਿੱਚੇ ਪਟਾਈ ਆਊ, ਵਿੱਚੇ ਲੇਬਰ ਆਊ?
ਵਿੱਚ ਹੀ ਆ ਗਿਆ ਜੀ।
ਕਿਵੇਂ ਸੋਚਦੇ ਤੁਸੀਂ, ਪਾਈਪ ਪਹੁੰਚਦੇ ਵੀ ਆਪ ਕਰੋਗੇ ਉੱਥੇ ਖੇਤ 'ਚ?
ਹਾਂਜੀ, ਪਹੁੰਚਦੇ ਵੀ ਆਪ ਕਰਾਂਗੇ।
ਤੇ 10,000 ਚ ਮੁਕੰਮਲ ਇੱਕ ਕਿੱਲੇ ਦੀ ਪਾਈਪਲਾਈਨ ਤੁਸੀਂ ਪਾ ਕੇ ਦਿਓਗੇ?
ਬਿਲਕੁਲ ਪਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਤੇ ਹੋਰ ਇਹ ਪਾਈਪ ਕਿਹੜੀ ਉਹਦਾ ਬਣਦਾ ਜੀ?
ਇਹ ਪਾਈਪ ਜੀ ਸਾਡਾ ਨਾ ਇੱਕ ਸਪੈਸ਼ਲ, ਜਿਵੇਂ ਆਪਣੀ ਪੈਸਟੀਸਾਈਡ ਦੀ ਬੋਤਲਾਂ ਹੁੰਦੀ ਹੈ, ਉਹਨੂੰ ਰੀਸਾਈਕਲ ਬਿਨ ਕਰਕੇ ਉਹਦਾ ਦਾਣਾ ਬਣਾ ਕੇ ਤੇ ਇਹਦੇ ਉੱਤੇ ਕੋਟਿੰਗ ਕੀਤੀ ਜਾਂਦੀ ਹੈ ਅੰਦਰ ਬਾਹਰ।
ਹਾਂਜੀ। ਠੀਕ ਹੈ ਠੀਕ ਹੈ, ਤੇ ਇਹਦੀ ਗਾਰੰਟੀ ਵਗੈਰਾ ਵੀ ਦਿੰਦੇ ਆ ਜੀ ਆਪਾਂ ਪਾਈਪ
ਇਹਦੀ ਗਾਰੰਟੀ ਵਗੈਰਾ ਕੋਈ ਨਹੀਂ ਆਉਂਦੀ ਜੀ। ਅਸੀਂ 18 ਸਾਲਾਂ ਤੋਂ ਕੰਮ ਕਰ ਰਹੇ ਹਾਂ, ਸਾਡੀ ਲਾਈਨ ਕਦੀ ਵੀ ਕੋਈ ਚਿਪਕੀ ਨਹੀਂ ਹੈਗੀ।
ਠੀਕ ਹੈ।
ਕੋਈ ਚਿਪਕੀ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿਵੇਂ ਹੁਣ ਮੰਨ ਲਓ ਵੀ ਅੱਗੇ ਟਰੈਕਟਰ ਪੱਟੂਗਾ ਇਹਨੂੰ ਪਾਈਪ ਨੂੰ ਪਾਉਣ ਵਾਸਤੇ ਜੀ?
ਜੀ।
ਤੇ ਤੁਹਾਡੇ ਸਾਧਨ ਉੱਥੇ ਲੈ ਕੇ ਜਾਣਗੇ?
ਤੁਸੀਂ ਇੱਕ ਵਾਰੀ ਸਾਡੀ ਫੈਕਟਰੀ 'ਚ ਵਿਜ਼ਿਟ ਕਰੋ।
ਠੀਕ ਹੈ ਜੀ।
ਤੁਸੀਂ ਆ ਕੇ ਸਾਨੂੰ ਦੱਸੋ ਵੀ ਇੰਨੇ ਕਿੱਲਿਆਂ ਦੀ ਪਾਈਪ ਅਸੀਂ ਪਵਾਉਣੀ ਹੈ।
ਠੀਕ ਹੈ ਜੀ।
ਠੀਕ ਹੈ, ਉਹ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ ਪਟਾਣਾ ਕਰਨਾ, ਜੋੜ ਲਵਾਉਣਾ, ਪਾਈਪ ਉੱਥੇ ਤੇ ਪਹੁੰਚਾਉਣੀ, ਇਹ ਸਾਰੀ ਸੁਵਿਧਾ ਤੁਹਾਨੂੰ ਉਪਲਬਧ ਕਰਾਵਾਂਗੇ।
ਠੀਕ ਹੈ। ਤੇ ਦੋਸਤੋ, ਤੁਸੀਂ ਐਡਰੈਸ ਇੱਕ ਵਾਰੀ ਜ਼ਰੂਰ ਨੋਟ ਕਰ ਲਿਓ, ਆਦੀਸ਼ ਪਾਈਪ ਫੈਕਟਰੀ ਹੈ ਕਾਨਗੜ੍ਹ ਵਿਖੇ, ਤੇ ਬਾਈਆਂ ਨੂੰ ਜ਼ਰੂਰ ਮਿਲੋ। ਸਭ ਤੋਂ ਸਸਤੀ ਪਾਈਪਲਾਈਨ ਕਹਿੰਦੇ ਅਸੀਂ ਪਾ ਕੇ ਦੇਵਾਂਗੇ ਤੇ ਬਾਕੀ ਤਸੱਲੀ ਵਾਲਾ ਕੰਮ ਕਰਕੇ ਦੇਵਾਂਗੇ। ਤੇ ਸਾਰਾ ਖਰਚਾ ਇਹਨਾਂ ਦਾ 10,000 ਰੁਪਇਆ ਕਿੱਲੇ ਦਾ ਖਰਚਾ ਆਉਂਦਾ, ਵਿੱਚੇ ਪਟਾਈ, ਵਿੱਚੇ ਲੇਬਰ, ਵਿੱਚੇ ਆਪਣਾ ਇਹ ਖੇਤ 'ਚ ਤੁਹਾਨੂੰ ਛੱਡ ਕੇ ਆਉਣਗੇ ਮਾਲ ਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ। ਕਿਵੇਂ ਸੋਚਦੇ ਤੁਸੀਂ, ਪਾਈਪ ਪਹੁੰਚਦੇ ਵੀ ਆਪ ਕਰੋਗੇ ਉੱਥੇ ਖੇਤ 'ਚ?
ਹਾਂਜੀ, ਪਹੁੰਚਦੇ ਵੀ ਆਪ ਕਰਾਂਗੇ।
ਤੇ 10,000 ਚ ਮੁਕੰਮਲ ਇੱਕ ਕਿੱਲੇ ਦੀ ਪਾਈਪਲਾਈਨ ਤੁਸੀਂ ਪਾ ਕੇ ਦਿਓਗੇ?
ਬਿਲਕੁਲ ਪਾ ਕੇ ਦੇਵਾਂਗੇ ਜੀ।
ਠੀਕ ਹੈ ਜੀ। ਤੇ ਹੋਰ ਇਹ ਪਾਈਪ ਕਿਹੜੀ ਉਹਦਾ ਬਣਦਾ ਜੀ?
ਇਹ ਪਾਈਪ ਜੀ ਸਾਡਾ ਨਾ ਇੱਕ ਸਪੈਸ਼ਲ, ਜਿਵੇਂ ਆਪਣੀ ਪੈਸਟੀਸਾਈਡ ਦੀ ਬੋਤਲਾਂ ਹੁੰਦੀ ਹੈ, ਉਹਨੂੰ ਰੀਸਾਈਕਲ ਬਿਨ ਕਰਕੇ ਉਹਦਾ ਦਾਣਾ ਬਣਾ ਕੇ ਤੇ ਇਹਦੇ ਉੱਤੇ ਕੋਟਿੰਗ ਕੀਤੀ ਜਾਂਦੀ ਹੈ ਅੰਦਰ ਬਾਹਰ।
ਹਾਂਜੀ। ਠੀਕ ਹੈ ਠੀਕ ਹੈ, ਤੇ ਇਹਦੀ ਗਾਰੰਟੀ ਵਗੈਰਾ ਵੀ ਦਿੰਦੇ ਆ ਜੀ ਆਪਾਂ ਪਾਈਪ
ਇਹਦੀ ਗਾਰੰਟੀ ਵਗੈਰਾ ਕੋਈ ਨਹੀਂ ਆਉਂਦੀ ਜੀ। ਅਸੀਂ 18 ਸਾਲਾਂ ਤੋਂ ਕੰਮ ਕਰ ਰਹੇ ਹਾਂ, ਸਾਡੀ ਲਾਈਨ ਕਦੀ ਵੀ ਕੋਈ ਚਿਪਕੀ ਨਹੀਂ ਹੈਗੀ।
ਠੀਕ ਹੈ।
ਕੋਈ ਚਿਪਕੀ ਨਹੀਂ ਹੈਗੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਕਿਵੇਂ ਹੁਣ ਮੰਨ ਲਓ ਵੀ ਅੱਗੇ ਟਰੈਕਟਰ ਪੱਟੂਗਾ ਇਹਨੂੰ ਪਾਈਪ ਨੂੰ ਪਾਉਣ ਵਾਸਤੇ ਜੀ?
ਜੀ।
ਤੇ ਤੁਹਾਡੇ ਸਾਧਨ ਉੱਥੇ ਲੈ ਕੇ ਜਾਣਗੇ?
ਤੁਸੀਂ ਇੱਕ ਵਾਰੀ ਸਾਡੀ ਫੈਕਟਰੀ 'ਚ ਵਿਜ਼ਿਟ ਕਰੋ।
ਠੀਕ ਹੈ ਜੀ।
ਤੁਸੀਂ ਆ ਕੇ ਸਾਨੂੰ ਦੱਸੋ ਵੀ ਇੰਨੇ ਕਿੱਲਿਆਂ ਦੀ ਪਾਈਪ ਅਸੀਂ ਪਵਾਉਣੀ ਹੈ।
ਠੀਕ ਹੈ ਜੀ।
ਠੀਕ ਹੈ, ਉਹ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ ਪਟਾਣਾ ਕਰਨਾ, ਜੋੜ ਲਵਾਉਣਾ, ਪਾਈਪ ਉੱਥੇ ਤੇ ਪਹੁੰਚਾਉਣੀ, ਇਹ ਸਾਰੀ ਸੁਵਿਧਾ ਤੁਹਾਨੂੰ ਉਪਲਬਧ ਕਰਾਵਾਂਗੇ।
ਠੀਕ ਹੈ।